ਤਾਂ ਇਸ ਅਜਨਾਲਾ ਦੇ ਵਿੱਚ ਵੱਖ-ਵੱਖ ਥਾਵਾਂ ਤੇ ਜਿੱਥੇ ਲੰਗਰ ਲਗਾਏ ਹੋਏ ਨੇ ਸਮਾਜ ਸੇਵੀ ਜਥੇਬੰਦੀਆਂ ਨੇ, ਇਸ ਪਾਸੇ ਦੇਖ ਸਕਦੇ ਹੋ ਕਿ ਚਾਹ ਦਾ ਲੰਗਰ ਔਰ ਡੇਅਰੀ ਦੇ ਲੋਕਾਂ ਨੇ ਜਿੱਥੇ ਵੀ ਜਗ੍ਹਾ, ਕਿਉਂਕਿ ਇਸ ਜਗ੍ਹਾ ਦੇ ਉੱਤੇ ਪਾਣੀ ਜਿਹੜਾ ਪਹੁੰਚ ਚੁੱਕਿਆ ਹੈ ਤੇ ਇਹੋ ਹੀ ਇੱਕ ਉੱਚੀ ਜਗ੍ਹਾ ਜਿੱਥੇ ਇਹਨਾਂ ਨੇ ਆਪਣੀ ਜਿਹੜੇ ਨਿੱਜਰ ਡੇਅਰੀ ਹੈ, ਇਹਨਾਂ ਨੇ ਆਪਣੀ ਡੇਅਰੀ ਜਿਹੜੀ ਹੈ ਲੋਕਾਂ ਦੇ ਲਈ ਖੋਲ ਦਿੱਤੀ ਹੈ ਔਰ ਆਮ ਲੋਕਾਂ ਨੂੰ ਇਥੋਂ ਜਿਹੜਾ ਦੁੱਧ ਦੀ ਜ਼ਰੂਰਤ ਹੈ ਇਥੋਂ ਦੁੱਧ ਪਹੁੰਚਾਇਆ ਜਾ ਰਿਹਾ। ਚਾਹ ਦਾ ਲੰਗਰ ਇਹਨਾਂ ਲਗਾਇਆ ਹੈ। ਔਰ ਇਸ ਜਗ੍ਹਾ ਦੇ ਉੱਤੇ ਜੋ ਸਾਡੇ ਕੋਲ ਜਾਣਕਾਰੀ ਮਿਲੀ ਹੈ ਕਿ ਫੌਜ ਦੇ ਭਰਤੀ ਵੇਖਣ ਗਏ ਸੀ ਨੌਜਵਾਨ ਜਿਹੜੇ ਇਥੋਂ ਅਜਨਾਲਾ ਖੇਤਰ ਦੇ, ਔਰ ਅਗਲੇ ਪਾਸੇ ਇਹਨਾਂ ਦੇ ਪਿੰਡ ਜਿਹੜੇ ਨੇ ਉਹ ਸਾਰੇ ਡੁੱਬ ਗਏ ਨੇ। ਉਹਨਾਂ ਨੌਜਵਾਨਾਂ ਨਾਲ ਵੀ ਗੱਲ ਕਰਦੇ ਹਾਂ। ਫੌਜ ਦੀ ਭਰਤੀ ਅੱਜ ਰੱਦ ਹੋ ਗਈ ਹੈ ਜਲੰਧਰ ਦੇ ਵਿੱਚ ਤੇ ਇਹਨਾਂ ਲੜਕਿਆਂ ਦੇ ਹੁਣ ਅਗਲੇ ਪਾਸੇ ਕਿਵੇਂ ਜਾਣਾ ਹੈ, ਇਹਨਾਂ ਨਾਲ ਵੀ ਅਸੀਂ ਗੱਲਬਾਤ ਜਿਹੜੀ ਹੈ ਉਹ ਸਾਂਝੀ ਕਰਾਂਗੇ। ਅਜਨਾਲਾ ਦੇ ਵਿੱਚੋਂ ਇਹ ਭਰਤੀ ਜਿਹੜੀ ਹੈ, ਇਹ ਸਾਰੇ ਲੜਕੇ ਜਿਹੜੇ ਨੇ ਅਜਨਾਲਾ ਦੇ ਪਿੰਡਾਂ ਦੇ ਨੇ ਵੱਖ-ਵੱਖ ਦੇ, ਔਰ ਅੱਜ ਫੌਜ ਦੀ ਭਰਤੀ ਜਿਹੜੀ ਹੈ ਦੇਖ ਕੇ ਆਏ ਸੀ, ਤਾਂ ਇਹਨਾਂ ਨਾਲ ਵੀ ਅਸੀਂ ਜਿਹੜੀ ਹੈ ਗੱਲਬਾਤ ਇੱਥੇ ਕਰਨ ਦੀ ਜਿਹੜੀ ਕੋਸ਼ਿਸ਼ ਕਰਾਂਗੇ। ਤਾਂ ਜਿਹੜੇ ਇੱਥੇ ਜਿਹੜੇ ਇਸ ਜਗ੍ਹਾ ਦੇ ਉੱਤੇ ਸੀ, ਤਾਂ ਹੁਣ ਇਹਨਾਂ ਦੀ ਵਿਵਸਥਾ ਜਿਹੜੀ ਹੈ ਕਿਵੇਂ ਕੀਤੀ ਜਾਣੀ ਹੈ, ਤਾਂ ਇੱਥੋਂ ਇਹਨਾਂ ਨੌਜਵਾਨਾਂ ਦੇ ਨਾਲ ਹਾਲਾਂਕਿ ਆਪਣੀ ਵਿਵਸਥਾ ਇੱਥੋਂ ਜਾਣ ਦੀ ਕਰ ਰਹੇ ਨੇ, ਤਾਂ ਲੰਗਰ ਜਿਹੜਾ ਇਸ ਜਗ੍ਹਾ ਤੇ ਲਗਾਇਆ ਗਿਆ ਹੈ ਉਹਨਾਂ ਦੇ ਨਾਲ ਸਾਹਮਣੇ ਟਰਾਲੀਆਂ ਜਿਹੜੀਆਂ ਨੇ ਉਹ ਦੇਖ ਸਕਦੇ ਹੋ ਕਿਵੇਂ ਜਿਹੜੀ ਰਸਦ ਪਾਣੀ ਜਿਹੜਾ ਪਹੁੰਚਾਇਆ ਜਾ ਰਿਹਾ ਤੇ ਲੋਕਾਂ ਨੂੰ ਰੈਸਕਿਊ ਕੀਤਾ ਜਾ ਰਿਹਾ ਹੈ। ਤਾਂ ਇਸ ਜਗ੍ਹਾ ਦੇ ਉੱਤੇ ਅਸੀਂ ਇਹਨਾਂ ਨਾਲ ਵੀ ਗੱਲਬਾਤ ਜਿਹੜੀ ਹੈ ਉਹ ਕਰਦੇ ਹਾਂ ਕਿ ਜਿਹੜੀ ਸਾਹਮਣੇ ਰੈਸਕਿਊ ਕਰਕੇ ਲਿਆ ਰਹੇ, ਤਾਂ ਲੰਗਰ ਦੀ ਸੇਵਾ ਇੱਥੇ ਜਿਹੜੇ ਲੋਕ ਕਰ ਰਹੇ ਨੇ, ਗੱਲਬਾਤ ਅਸੀਂ ਇਹਨਾਂ ਨਾਲ ਵੀ ਕਰਦੇ ਹਾਂ। ਤਾਂ ਸਰ ਕੀ ਨਾਮ ਹੈ ਜੀ ਤੁਹਾਡਾ?
ਗੁਰਜਿੰਦਰ ਸਿੰਘ ਜੀ।
ਗੁਰਜਿੰਦਰ, ਕਿੱਥੋਂ ਦੇ ਰਹਿਣ ਵਾਲੇ ਹੋ?
ਲੱਖੂਵਾਲ ਪਿੰਡ ਜੀ ਸਾਡਾ।
ਲੱਖੂਵਾਲ ਦੇ। ਤਾਂ ਇੱਥੇ ਸਰ ਕਦੋਂ ਤੁਸੀਂ ਇੱਥੇ ਲੰਗਰ ਲਾਇਆ ਸੀਗਾ?
ਅਸੀਂ ਅੱਜ ਸਵੇਰ ਤੋਂ ਸ਼ੁਰੂ ਕੀਤਾ ਜੀ। ਪਬਲਿਕ ਨੂੰ ਬੜੀ ਤੰਗੀ ਸੀ ਇੱਥੇ ਤੇ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰ ਰਹੀ ਹੈ ਸਾਰੀ।
ਹਾਂ, ਕਿਉਂਕਿ ਪਾਣੀ ਦਾ ਤਾਂ ਘਿਰ ਗਏ, ਇੱਥੋਂ ਤੱਕ ਸਾਡੇ ਕੋਲ ਪਹੁੰਚਣਾ ਮੁਸ਼ਕਲ ਹੋਇਆ ਤਾਂ ਤਾਂ ਇਹੋ ਹੀ ਇੱਕ ਉੱਚਾ ਪੁਆਇੰਟ ਹੈ ਜੀ।
ਹਾਂਜੀ ਹਾਂਜੀ, ਇਸ ਇਹੋ ਹੀ ਉੱਚਾ ਪੁਆਇੰਟ ਹੈ ਤੇ ਇਸ ਕਰਕੇ ਚਾਹ ਦੀ ਇੱਥੇ ਕੋਈ ਨਹੀਂ ਹੈਗੀ ਤੇ ਬੜੀ ਲੋਕਾਂ ਨੂੰ ਪ੍ਰੋਬਲਮ ਆ ਰਹੀ ਸੀ।
ਓਕੇ,
ਇਸ ਕਰਕੇ ਅਸੀਂ ਜਿੰਨੀ ਕੁ ਹਾਂ ਸਾਰਾ ਹੀ ਗਰੁੱਪ ਜਿੰਨੇ ਵੀ ਰਲ ਮਿਲ ਕੇ ਜਿੰਨੇ ਜੋਗੇ ਹੈਗੇ ਆ ਉਹਨਾਂ ਜੋਗੇ ਕਰਨੇ, ਸਵੇਰੇ ਵੀ ਕਰਾਂਗੇ, ਮਹਾਰਾਜ ਮਿਹਰ ਰੱਖੇ।
ਆਪਸੀ ਸਾਰੇ ਯਾਰ ਦੋਸਤਾਂ, ਹਾਂ ਬਿਲਕੁਲ ਜੀ, ਇਹਨਾਂ ਦੇ ਕਿਉਂਕਿ ਜਿੰਨੇ ਵੀ ਰਸਦ ਪਾਣੀ ਲੈ ਕੇ ਇੱਥੇ ਪਹੁੰਚਦੇ ਨੇ, ਇਹਨਾਂ ਦੇ ਕੋਲੋਂ ਆਪਣਾ ਜਿਹੜਾ ਏਰੀਏ ਬਾਰੇ ਜਾਣਕਾਰੀ ਲੈਂਦੇ ਨੇ। ਸਾਨੂੰ ਇਸ ਡੇਅਰੀ ਬਾਰੇ ਵੀ ਜਾਣਕਾਰੀ ਮਿਲੀ ਕਿ ਇਹਨਾਂ ਨੇ ਵੀ ਆਪਣੀ ਜਿਹੜੀ ਡੇਅਰੀ ਦੇ ਦੁਆਰ ਜਿਹੜੇ ਸੀ ਆਮ ਲੋਕਾਂ ਲਈ ਖੋਲ ਦਿੱਤੇ, ਕਿਉਂਕਿ ਸੰਕਟ ਦੀ ਇਹ ਘੜੀ ਹੈ, ਲੋਕ ਸਾਹਮਣੇ ਆ ਰਹੇ ਨੇ। ਗੱਲਬਾਤ ਅਸੀਂ ਸਾਰਿਆਂ ਨਾਲ ਹੀ ਕਰਾਂਗੇ। ਸਰ ਕੀ ਨਾਮ ਹੈ ਜੀ ਤੁਹਾਡਾ?
ਹਰਪਾਲ ਸਿੰਘ।
ਹਰਪਾਲ ਸਿੰਘ ਜੀ, ਤੁਸੀਂ ਇੱਥੇ ਡੇਅਰੀ ਚਲਾਉਂਦੇ ਹੋ?
ਹਾਂਜੀ ਹਾਂਜੀ।
ਤਾਂ ਕਦੋਂ ਦਾ ਪਾਣੀ ਇਸ ਪਾਸੇ ਜਿਹੜਾ ਜ਼ਿਆਦਾ ਤੁਹਾਡੇ ਭਰਨਾ ਸ਼ੁਰੂ ਹੈ ਪਾਣੀ ਦੇ?
ਪਰਸੋਂ ਦਾ ਆਇਆ ਜੀ ਬਹੁਤ ਜ਼ਿਆਦਾ, ਅੱਜ ਬਹੁਤ ਜ਼ਿਆਦਾ ਹੋ ਗਿਆ ਜੀ।
ਅੱਗੇ ਆ ਜਾਓ। ਪਾਣੀ ਜ਼ਿਆਦਾ ਹੋ ਗਿਆ।
ਹਾਂਜੀ ਹਾਂਜੀ, ਬਹੁਤ ਜ਼ਿਆਦਾ।
ਤਾਂ ਇਸ ਵਾਸਤੇ ਤੁਹਾਡੀ ਜਿਹੜੀ ਜਗ੍ਹਾ ਉੱਚੀ ਹੈਗੀ, ਇਹ ਸਾਰੇ ਨੌਜਵਾਨ ਜਿਹੜੇ ਹੁਣ ਇਹਨਾਂ ਦੀ ਵਿਵਸਥਾ ਕਰ ਰਹੇ ਹੋ ਤੁਸੀਂ, ਇਹ ਮੁੰਡੇ ਜਿਹੜੇ ਫੌਜ ਦੀ ਭਰਤੀ ਵੇਖ ਕੇ ਆਏ, ਤਾਂ ਫਿਰ ਇਹਨਾਂ ਨੂੰ ਵੀ ਇੱਥੇ ਹੁਣ ਕਿਵੇਂ ਜਾਣਗੇ ਅੱਗੇ ਜੀ?
ਇਹਨਾਂ ਨੂੰ ਘੱਲਾਂਗੇ ਕਿ ਟਰਾਲੀ ਟਰੈਕਟਰ ਤੇ, ਉੱਦਾਂ ਨਹੀਂ ਜਾ ਸਕਦੇ ਕਿਤੇ।
ਟਰਾਲੀ ਟਰੈਕਟਰ ਦੇ ਉੱਤੇ।
ਹਾਂਜੀ
ਤਾਂ ਇਹ ਜਿਹੜਾ ਹੁਣ ਡੇਅਰੀ ਦਾ ਤੇ ਤੁਹਾਡੀ ਰਿਹਾਇਸ਼ ਇੱਥੇ ਹੀ ਹੈ ਜੀ?
ਹਾਂਜੀ, ਰਿਹਾਇਸ਼ ਵੀ ਇੱਥੇ, ਪਿੰਡ ਵੀ ਹੈ, ਮਟੀਆ ਵੀ ਆ।
ਤਾਂ ਇਹ ਤੁਸੀਂ ਫਿਰ ਆਪਣੇ ਤੌਰ ਦੇ ਉੱਤੇ ਜਿਹੜਾ ਦੁੱਧ ਦੀ ਵਿਵਸਥਾ ਕਰ ਰਹੇ ਹੋ?
ਹਾਂਜੀ ਹਾਂਜੀ, ਸਿੱਧਾ ਲਾਵਾਂਗੇ ਜਿੰਨਾ ਚਿਰ ਚੱਲੂਗਾ ਕੰਮ ਇਹ।
ਤੁਸੀਂ ਇਹ ਦੱਸਿਓ, ਤੁਸੀਂ ਬਜ਼ੁਰਗਾਂ ਨਾਲ ਵੀ ਗੱਲ ਕਰਦੇ, ਉੱਨੀ ਸੌ ਅਠਾਸੀ ਦੇ ਹੜ੍ਹ ਵੇਖੇ ਸੀਗੇ ਤੁਸੀਂ?
ਥੋੜੇ ਵੇਖੇ, ਥੋੜੀ ਸੰਭਾਲਿਆ ਜੀ।
ਓਕੇ, ਤਾਂ ਉਸ ਨਾਲ ਉਸ ਨਾਲ ਜ਼ਿਆਦਾ ਪਾਣੀ ਹੈ ਜੀ, ਉਸ ਨਾਲ ਜ਼ਿਆਦਾ ਮਾਰ ਵੱਜ ਗਈ ਹੈ।
ਉਹਨੂੰ ਜ਼ਿਆਦਾ ਪਾਣੀ ਹੁਣ, ਉਹਨੂੰ ਜ਼ਿਆਦਾ ਪਾਣੀ। ਹਾਂਜੀ ਹਾਂਜੀ ਹਾਂਜੀ,
ਤਾਂ ਹੁਣ ਇਸ ਇਹਦੇ ਤੁਸੀਂ ਕਿੰਨੇ ਚਿਰ ਤੱਕ ਲੰਗਰ ਲਾਈ ਰੱਖੋਗੇ ਜੀ?
ਜਿੰਨੇ ਦਿਨ ਚੱਲੂਗਾ ਸੰਗਤਾਂ ਜਿੰਨੇ ਚੁਕਾਣੀ ਨਹੀਂ।
ਚਾਹ ਉੱਪਰ ਗਈ। ਤਾਂ ਇਸ ਜਗ੍ਹਾ ਦੇ ਉੱਤੇ ਜਿਹੜੀ ਲੋਕ ਜਿਹੜੇ ਨੇ ਉਹ ਸੇਵਾ ਇੱਥੇ ਕਰ ਰਹੇ ਨੇ। ਆ ਬਜ਼ੁਰਗ ਬਜ਼ੁਰਗਾਂ ਦੇ ਨਾਲ ਗੱਲਬਾਤ ਕਰਦੇ। ਬਾਪੂ ਜੀ, ਤੁਸੀਂ ਕੀ ਨਾਮ, ਪਹਿਲਾਂ ਨਾਮ ਦੱਸਿਓ।
ਭੁਪਿੰਦਰ ਸਿੰਘ ਜੀ, ਪਿੰਡ ਗਰਾਲਾ ਜੀ।
ਮਹਿੰਦਰ ਸਿੰਘ ਜੀ ਗਰਾਲਾ। ਤੁਸੀਂ ਅਠਾਸੀ ਦੇ ਹੜ੍ਹ ਵੇਖੇ ਸੀ?
ਹਾਂਜੀ, ਬਿਲਕੁਲ ਵੇਖੀ ਆ।
ਕੀ ਹਾਲਾਤ ਸੀ ਉਦੋਂ?
ਉਦੋਂ ਵੀ ਬਹੁਤ ਮਾੜੇ ਹਾਲਾਤ ਹਨ, ਹੁਣ ਜਿਹੜੇ ਉਦੋਂ ਵੀ ਬਿਹਤਰ ਹੋ ਗਏ ਨੇ, ਬਹੁਤ ਜ਼ਿਆਦਾ ਬੁਰਾ ਹਾਲ ਆ। ਵੇਖੋ ਜੀ, ਅੱਜ ਕੱਲ੍ਹ ਜਿਹੜੀ ਉਦੋਂ ਜਿਹੜਾ ਸੀ ਨਿਵਾਨ ਸਿੱਧਾ ਸੀ ਬਹੁਤ ਜ਼ਿਆਦਾ, ਹੁਣ ਰੋਕਾਂ ਲੱਗ ਲੱਗ ਪਾਣੀ ਆਉਂਦਾ, ਲੋਕਾਂ ਜਨਤਾ ਦਾ ਬਹੁਤ ਬੁਰਾ ਹਾਲ ਆ। ਇੱਥੇ ਬਹੁਤ ਲੋਕ ਸਮਾਜ ਸੇਵੀ ਜਿੰਨੇ ਵੀ ਨੇ ਸਾਰੇ ਬੜਾ ਲੈ ਕੇ ਆਉਂਦੇ। ਕੋਈ ਸਰਕਾਰਾਂ ਦਾ ਜਿਹੜਾ ਜੇ ਬਹੁਤ ਬੁਰਾ ਹਾਲ ਆ, ਇੱਥੇ ਸਿਰਫ ਨਾ ਰੋਟੀਆਂ ਪਕਾਉਣ ਆਉਂਦੇ ਜੀ, ਸਿਆਸੀ ਰੋਟੀਆਂ ਬਸ, ਇੱਥੇ ਕੋਈ ਨਹੀਂ ਜੇ।
ਸਿਆਸੀ ਰੋਟੀਆਂ,
ਇਹ ਸਮਾਜ ਸੇਵੀ ਜਿਹੜੀਆਂ ਨੇ ਸੰਸਥਾ, ਇਹ ਇਹਨਾਂ ਦਾ ਤਾਂ ਦੇ ਦੇ ਹੀ ਨਹੀਂ ਸਕਦਾ ਨਾ ਇਹ ਇਲਾਕਾ।
ਪਰ ਇਹ ਜਿਹੜੇ ਆ ਸਮਾਜ ਸੇਵੀ ਸੰਗ,
ਘਰ ਘਰ ਲੋਕਾਂ ਦੇ ਪ੍ਰਸ਼ਾਦਾ ਪਾਣੀ, ਪਾਣੀ, ਦੁੱਧ ਜੋ ਵੀ ਆ ਸਾਰਾ ਮਸਲਾ ਹੱਲ ਇਹਨਾਂ ਕੀਤਾ। ਬਾਕੀ ਇਹਨਾਂ ਦੇ ਸਿਰ 'ਤੇ ਹੀ ਜੇ, ਬਾਕੀ ਜੇ ਆਖੀਏ ਸਰਕਾਰਾਂ ਸਰਕਾਰਾਂ ਤੇ ਖਤਮ ਨੇ।
ਪਰ ਅਠਾਸੀ ਦੇ ਅਜਨਾਲੇ ਸ਼ਹਿਰ 'ਚ ਕਿਤੇ ਪਾਣੀ ਨਹੀਂ ਸੀ ਪਹੁੰਚਿਆ ਨਾ,
ਹਾਂਜੀ, ਉਧਰ ਤੇ ਨਹੀਂ ਜੇ ਆਇਆ ਤੇ ਐਰਕਾ ਤੇ ਉਦੋਂ ਵੀ ਜ਼ਿਆਦਾ ਆ ਗਿਆ ਪਾਣੀ।
ਆ ਗਿਆ ਨਾ ਪਾਣੀ।
ਹਾਂਜੀ ਹਾਂਜੀ
ਇਸ ਪਾਸੇ ਹੁਣ ਜਿੱਥੇ ਤੁਸੀਂ ਸੇਵਾ ਕਰ ਰਹੇ ਹੋ, ਇਸ ਤੋਂ ਅੱਗੇ ਜਾਣਾ ਮੁਸ਼ਕਲ ਹੈ। ਜਿੰਨੇ ਵੀ ਲੋਕ ਨੇ ਟਰੈਕਟਰ ਟਰਾਲੀਆਂ ਸੜਕ ਦੇ ਨਾਲ ਲਾ ਕੇ,
ਹਾਂਜੀ ਹਾਂਜੀ, ਸਾਰੇ ਬ- ਜਿੰਨਾ ਚਿਰ ਹਿੰਮਤ ਰਹੀ ਹੈ ਉਹਨਾਂ ਚਿਰ ਉਹ ਜਾਂਦੇ ਰਹੇ ਨੇ, ਹੁਣ ਸਰ ਵਾਪਸ ਆਈ ਜਾਂਦੇ ਨੇ, ਬੜਾ ਔਖਾ ਵਾ।
ਹਾਂ
ਇੱਥੇ ਚਾਹੀਦਾ ਕੋਈ ਬੇੜੀਆਂ ਬੂੜੀਆਂ ਦਾ ਬੰਦੋਬਸਤ।
ਪਿੰਡਾਂ ਦੇ ਨਹੀਂ ਬੇੜੀਆਂ ਹੁਣ ਜਿਵੇਂ ਸੰਪਰਦਾਵਾਂ ਵਾਲੇ ਲਿਆ ਰਹੇ ਨੇ ਸਮਾਜ ਸੇਵੀ ਜਥੇਬੰਦੀਆਂ।
ਹਾਂ ਹਾਂਜੀ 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 ਹਾਂਜੀ।
ਇੱਕ ਹੋਰ ਗੱਲ ਦੱਸਿਓ ਸਾਨੂੰ ਕਿ ਜਿਹੜੇ ਲੋਕ ਨੇ ਇਸ ਪਾਸੇ ਪਿੰਡਾਂ ਦੇ ਵਿੱਚੋਂ ਨਿਕਲ ਆਏ ਨੇ ਕਿ ਪਿੰਡਾਂ ਦੇ ਵਿੱਚ ਹੀ ਨੇ ਅਜੇ
ਇਹ ਬਹੁਤ ਜਿਹੜੇ ਡੇਰਿਆਂ ਤੇ ਉਹ ਤੇ ਬਹੁਤ ਜ਼ਿਆਦਾ ਫਸੇ ਜੇ।
ਫਸੇ ਆ?
ਹਾਂ, ਕਈਆਂ ਨੂੰ ਤੇ ਇੰਨਾ ਪਤਾ ਹੀ ਨਹੀਂ ਵੀ ਇੰਨਾ ਪਾਣੀ ਆ ਜਾਣਾ, ਤੇ ਲੋਕ ਨ- ਉਹ ਪਹਿਲਾਂ ਵਾਲੀ ਸੋਚਦੇ ਹਨ ਵੀ ਚਲੋ ਕੋਈ ਨਹੀਂ, ਘਰ ਛੱਡ ਕੇ ਜਾਈਏ ਕਿੱਥੇ, ਮਾਲ ਡੰਗਰ ਆ, ਘਰ ਆ, ਲੁੱਟਾਂ ਖੋਹਾਂ ਦਾ ਅੱਜ ਕੱਲ੍ਹ ਤੁਹਾਨੂੰ ਪਤਾ ਬਹੁਤ ਜ਼ਿਆਦਾ ਜ਼ਮਾਨਾ ਚੱਲਦਾ ਜੀ, ਤੇ ਘਰ ਛੱਡਣੇ ਬੜੇ ਔਖੇ ਨੇ।
ਹਾਂ ਜ਼ਮਾਨਾ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ। ਤਾਂ ਇਹੋ ਹੀ ਹਾਲਾਤ ਬਿਲਕੁਲ ਜਿਹੜੇ ਸਾਡੇ ਸਾਰਿਆਂ ਨੇ ਜੋ ਅਸੀਂ ਗੱਲਬਾਤ ਕੀਤੀ।
ਤੇ ਇਹ।
ਤਾਂ ਸਰ ਤੁਸੀਂ ਇੱਕ ਦੱਸੋ, ਅਠਾਸੀ ਦੇ ਤੁਸੀਂ ਦੇਖੇ ਸੀ ਹੜਤਾਲ, ਅਠਾਸੀ ਦੇ ਹੜ੍ਹਾਂ ਦੇ ਵਿੱਚ ਕੀ ਹਾਲਾਤ ਸੀਗੇ
ਅਠਾਸੀ ਦੇ ਬਹੁਤ ਮਾੜੇ ਹਾਲ ਸੀ ਜੀ, ਲੋਕੀ ਰੁੜਦੇ ਜਾਂਦੇ ਸੀ, ਡੰਗਰ ਰੁੜਦੇ ਜਾਂਦੇ ਸੀਗੇ, ਲੋਕਾਂ ਦਾ ਸਮਾਨ ਰੁੜਦਾ ਜਾਂਦਾ ਸੀ ਤੇ ਜਿਹੜਾ ਸਮਾਨ ਵੀ ਬਚਿਆ ਸੀ ਉਹ ਬੇਘਰ ਸੁੱਟਣ ਵਾਸਤੇ ਵੀ ਬਹੁਤ ਔਖਾ ਹੋ ਗਿਆ ਸੀ, ਇੰਨਾ ਜ਼ਿਆਦਾ ਉਹਦੇ ਤੇ ਚਿੱਕੜ ਚੜ੍ਹ ਗਿਆ।
ਉਦੋਂ? ਪਾਣੀ ਇੰਨਾ ਸੀਗਾ? ਇੰਨਾ
ਹਾਂਜੀ, ਪਾਣੀ ਇੰਨਾ, ਪਰ ਐਤਕਾ ਥੋੜ੍ਹਾ ਜ਼ਿਆਦਾ ਉਸ ਨੂੰ।
ਜ਼ਿਆਦਾ ਪਾਣੀ ਆ ਗਿਆ।
ਹਾਂਜੀ, ਤੇ
ਤਾਂ ਬਿਲਕੁਲ ਅਜੇ ਬਾਰਿਸ਼ ਜਿਹੜੀ ਲਗਾਤਾਰ ਦਿਸ ਰਹੀ ਹੈ।
ਹਾਂਜੀ
ਅਠਾਸੀ ਦੇ ਹੜ੍ਹਾਂ ਦੇ ਬਾਅਦ ਜਦੋਂ ਪਾਣੀ ਹੇਠਾਂ ਗਿਆ ਸੀ, ਪਾਣੀ ਦਾ ਪਿੱਛੇ ਦੋ ਸਾਲ ਪਹਿਲਾਂ ਵੀ ਆਇਆ ਸੀ, ਜਦੋਂ ਪਾਣੀ ਹੇਠਾਂ ਗਿਆ ਸੀ ਉਸ ਤੋਂ ਬਾਅਦ ਬਿਮਾਰੀਆਂ ਵੀ ਕਾਫੀ ਫੈਲਣ ਦਾ ਖਤਰਾ।
ਹਾਂਜੀ, ਬਿਮਾਰੀਆਂ ਤੇ ਜਿਹੜਾ ਸਮਾਨ ਸਾਡਾ ਡੰਗਰ ਜਿਹੜੇ ਜਾਨਵਰ ਮਰਦੇ ਆ, ਉਹਨਾਂ ਦੀ ਬਦਬੂ ਬਸਦੀ ਆ, ਫਿਰ ਉਹ ਬੱਚਿਆਂ ਵਾਸਤੇ ਵੀ ਔਖਾ ਹੋ ਜਾਂਦਾ ਆ ਤੇ ਵੱਡਿਆਂ ਵਾਸਤੇ ਵੀ ਔਖਾ ਕਿ ਮੈਡੀਸਨ ਦੀ ਇੰਨੀ ਅਜੇ ਪਾਣੀ ਜਾ ਜਿੰਨਾ ਪਾਣੀ ਜਾ ਨਹੀਂ ਸਕਦੀ, ਕੋਈ ਡਾਕਟਰੀ ਸਹੂਲਤ ਇੰਨੀ ਮਿਲ ਰਹੀ ਹੈ ਜਿੰਨੀ ਚਾਹੀਦੀ ਆ।
ਮਰ ਗਏ ਬਿਲਕੁਲ ਜੀ, ਨਹੀਂ ਮਿਲ ਰਹੀ ਜੀ, ਮਿਲ ਰਹੀ ਜੀ।
ਹਾਂਜੀ, ਤੇ ਹਾਂ।
ਸਾਰਾ ਦੁੱਧ ਦਾ ਕੰਮ ਇੱਧਰ ਦਾ ਜਿਹੜਾ ਸਾਰਾ ਬੰਦ ਹੋ ਗਿਆ ਜੀ।
ਇਸ ਪਾਸੇ ਦੁੱਧ ਦੀ ਅਗਲੇ ਬੰਨੇ ਸਪਲਾਈ ਬਿਲਕੁਲ ਘੱਟ ਹੈ, ਤਾਂ ਜਿਹੜੇ ਉੱਥੇ ਘਰਾਂ 'ਚ ਚਲੋ ਬੱਚੇ ਤੇ ਲੋਕ ਨਿਕਲੇ, ਪਰ ਜਿਹਨੂੰ ਦੁੱਧ ਦੀ ਜ਼ਰੂਰਤ ਫਿਰ ਕਿਵੇਂ ਪਹੁੰਚਾਇਆ ਜਾ ਰਿਹਾ?
ਸਾਰੇ ਸਾਰੀ ਸਪਲਾਈ ਬੰਦ,
ਸਮਾਜ ਸੇਵੀ ਜਥੇਬੰਦੀ ਮਤਲਬ ਭੇਜੋਗੇ ਤੁਸੀਂ ਜਿੰਨੇ ਜੋਗੇ ਹੋ।
ਤੇ ਉਹਨਾਂ ਨੂੰ ਸੁੱਕਾ ਦੁੱਧ ਭੇਜਾਂਗੇ। ਹਾਂ ਹਾਂ ਭੇਜਾਂਗੇ, ਜਿੰਨੇ ਜਿੰਨਾ ਦਿਨ ਭੇਜਾਂਗੇ ਜਿੰਨੇ।
ਤਾਂ ਬਿਲਕੁਲ ਇਹ ਸਰਦਾਰ ਜੀ ਜਿਹੜੇ ਨੇ, ਇਹਨਾਂ ਵਰਗੇ ਜਿਹੜੇ ਲੋਕ ਨੇ ਇਹ ਅੱਗੇ ਆ ਰਹੇ ਨੇ ਔਰ ਅੱਗੇ ਲੋਕ ਘਰਾਂ ਦੇ ਵਿੱਚ, ਇਹ ਰਿਪੋਰਟਾਂ ਸਾਡੇ ਕੋਲ ਅੱਗੇ ਵੀ ਆਈਆਂ ਸੀ ਕਿ ਲੋਕ ਆਪਣੇ ਘਰ ਨਹੀਂ ਛੱਡ ਰਹੇ ਮਜਬੂਰ। ਕਈ ਲੋਕ ਜਿਹੜੇ ਨੇ ਉਹਨਾਂ ਨੂੰ ਰੈਸਕਿਊ ਕਰ ਲਿਆ ਗਿਆ, ਪਰ ਬਹੁਤ ਸਾਰੇ ਲੋਕ ਹਲੇ ਵੀ ਘਰਾਂ ਦੇ ਵਿੱਚ ਨੇ, ਕਿਉਂਕਿ ਮਾਲ ਡੰਗਰ ਵੀ ਜਿਹੜਾ ਉਹਨਾਂ ਦਾ ਉੱਥੇ ਹੈ ਔਰ ਚੋਰੀ ਚਕਾਰੀ ਤੋਂ ਵੀ ਉਹਨਾਂ ਨੂੰ ਡਰ ਜਿਹੜਾ ਲੱਗਦਾ ਹੈ। ਤਾਂ ਅਜਿਹੇ ਹਾਲਾਤਾਂ ਦੇ ਵਿੱਚ ਉਹ ਆਪਣੇ ਘਰ ਨਹੀਂ ਛੱਡਣਾ ਚਾਹੁੰਦੇ। ਤਾਂ ਫਿਰ ਹੁਣ ਸਮਾਜ ਸੇਵੀ ਜਥੇਬੰਦੀਆਂ ਲਗਾਤਾਰ ਅੱਗੇ ਆ ਰਹੀਆਂ ਨੇ ਔਰ ਇੱਥੇ ਫੌਜ ਦੀ ਭਰਤੀ ਅੱਜ ਦੇਖਣ ਗਏ ਜਿਹੜੇ ਨੌਜਵਾਨ ਸੀ ਉਹ ਵੀ ਇੱਥੇ ਆਏ ਸੀ, ਤਾਂ ਅਗਲੇ ਪਾਸੇ ਜਾਣ ਦੀ ਵਿਵਸਥਾ ਉਹਨਾਂ ਦੇ ਵੱਲੋਂ ਕੀਤੀ ਜਾ ਰਹੀ ਸੀ, ਉਹਨਾਂ ਦੀ ਵਿਵਸਥਾ ਤਾਂ ਕਿ ਇਹਨਾਂ ਲੋਕਾਂ ਨੂੰ ਅੱਗੇ ਪਹੁੰਚਾਇਆ ਜਾਵੇ ਆਪਣੇ ਘਰਾਂ ਤੱਕ। ਤਾਂ ਹੁਣ ਇੱਥੇ ਸਮਾਜ ਸੇਵੀ ਜਥੇਬੰਦੀਆਂ ਲਗਾਤਾਰ ਅੱਗੇ ਆ ਰਹੀਆਂ ਨੇ ਔਰ ਇਸ ਜਗ੍ਹਾ ਦੇ ਉੱਤੋਂ ਜਿਹੜਾ ਇਹਨਾਂ ਨੌਜਵਾਨਾਂ ਨੂੰ, ਜਿਹੜੇ ਲੋਕ ਨੇ ਆਪਣੇ ਘਰਾਂ ਤੱਕ ਪਹੁੰਚਣਾ ਚਾਹੁੰਦੇ, ਉਹਨਾਂ ਨੂੰ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਲੱਸ ਸਥਾਨਕ ਲੋਕ ਜਿੰਨੇ ਵੀ ਜੋਗੇ ਨੇ, ਅਸੀਂ ਹਰ ਜਗ੍ਹਾ ਦੇਖਿਆ ਕਿ ਛੋਟੀ ਤੋਂ ਛੋਟੀ ਚੀਜ਼ ਵੀ ਜਿਹੜੀ ਜ਼ਰੂਰਤਮੰਦ ਲੋਕਾਂ ਤੱਕ ਪਹੁੰਚਾਈ ਜਾ ਰਹੀ ਹੈ। ਲੋਕਾਂ ਨੇ ਚਾਹ ਦਾ ਲੰਗਰ ਵੀ ਲਾਇਆ ਹੈ, ਰਸਾ ਰਸ ਦਾ ਵੀ ਲੰਗਰ ਲਾਇਆ ਹੈ, ਕੋਈ ਪਾਣੀ ਦੀਆਂ ਬੋਤਲਾਂ ਲੈ ਕੇ ਆਪਣੀਆਂ ਗੱਡੀਆਂ ਦੇ ਵਿੱਚ ਆ ਰਿਹਾ ਹੈ, ਕੋਈ ਟਰਾਲੀਆਂ ਦੇ ਵਿੱਚ ਰਸਦ ਲਿਆ ਰਿਹਾ ਹੈ, ਛੋਟੀਆਂ ਗੱਡੀਆਂ ਦੇ ਵਿੱਚ, ਈਵਨ ਸਕੂਟਰੀ ਦੇ ਉੱਤੇ ਸ਼ਹਿਰ ਦੇ ਵਿੱਚ ਅਸੀਂ ਦੇਖਿਆ ਦੋ ਸਕੂਟਰੀਆਂ ਦੇ ਉੱਤੇ ਚਾਰ ਜਿਹੜੇ ਸੀਗੇ ਨੌਜਵਾਨ ਉਹ ਸਮਾਨ ਲਿਆ ਰਹੇ ਸੀਗੇ ਕਿ ਅਗਲੇ ਪਾਸੇ ਪਹੁੰਚਾਇਆ ਨਹੀਂ ਜਾ ਰਿਹਾ, ਤਾਂ ਸਕੂਟਰੀ ਦੇ ਜ਼ਰੀਏ ਪਹੁੰਚਾਉਣ ਦੀ ਕੋਸ਼ਿਸ਼। ਤਾਂ ਹਰ ਜਿਹੜਾ ਵੀ ਆਪਣੇ ਜਿੰਨੇ ਵੀ ਜੋਗਾ ਹੈ ਹਰ ਆਪਣੇ ਤੌਰ ਦੇ ਉੱਤੇ ਮਦਦ ਕਰਨ ਦੀ ਕੋਸ਼ਿਸ਼ ਇਸ ਹੜ੍ਹ ਪੀੜਤ ਲੋਕਾਂ ਦੀ ਕਰ ਰਿਹਾ ਹੈ। ਕੈਮਰਾ ਪਰਸਨ ਵਿਪਨ ਸ਼ਰਮਾ ਦੇ ਨਾਲ ਗਗਨਦੀਪ ਸ਼ਰਮਾ, DainikSavera ਟੀਵੀ, ਅਜਨਾਲਾ, ਅੰਮ੍ਰਿਤਸਰ।